ਨਾਥ ਸ਼ੇਰਗਿੱਲ ਜੀ, ਸੰਤ ਸਿਪਾਹੀ, ਅੰਮ੍ਰਿਤਸਰ ਵਾਲਮੀਕੀ ਤੀਰਥ ਵਾਲੇ।
ਸੋ ਪਰਮ ਸਤਿਕਾਰਯੋਗ ਪਰਮਾਤਮਾ ਮਹਾਰਾਜ ਦੀ ਕਿਰਪਾ ਸਦਕਾ ਇਕੱਤਰ ਹੋਈ ਸਾਧ ਸੰਗਤ ਜੀ, ਕਿਉਂਕਿ ਅੱਜ ਬਹੁਤ ਵਡਭਾਗਾ ਦਿਨ ਹੈ, ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਪਾਵਨ ਪਵਿੱਤਰ ਜਿਹੜਾ ਹੈ ਪ੍ਰਗਟ ਉਤਸਵ ਭਾਵ ਜਨਮ ਦਿਹਾੜਾ ਅਵਤਾਰ ਪੁਰਬ ਅਸੀਂ ਮਨਾ ਰਹੇ। ਸੋ ਗੱਜ ਕੇ ਫਤਿਹ ਦੇ ਨਾਲ ਫਤਿਹ ਦੀ ਸਾਂਝ ਪਾਉਣੀ ਹੈ। ਯੋ ਬੋਲੇ ਸੋ ਨਿਰਭੈ ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ 108 ਸਾਹਿਬ ਸਤਿਗੁਰੂ ਗਿਆਨਨਾਥ ਜੀ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਜੈ ਭੀਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਕਿਉਂਕਿ ਪੰਜਾਬ ਦੇ ਵਿੱਚ ਜਦੋਂ ਵੀ ਕਿਤੇ ਸੰਤਾਂ ਮਹਾਂਪੁਰਸ਼ਾਂ ਦਾ ਕੋਈ ਪ੍ਰੋਗਰਾਮ ਹੁੰਦਾ ਆ ਜਾਂ ਕੋਈ ਸਮਾਗਮ ਜਾਂ ਸਤਸੰਗ ਜਾਂ ਕੀਰਤਨ, ਸੋ ਹਮੇਸ਼ਾ ਪੰਜਾਬ ਦੇ ਉਹ ਜੋ ਜੋੜਨ ਦਾ ਕੰਮ ਕਰਨ ਵਾਲੇ ਲੋਕ, ਉਹ ਹਮੇਸ਼ਾ ਸਾਂਝੀ ਵਾਰਤਾ ਦੀ ਗੱਲ ਕਰਦੇ। ਹਮੇਸ਼ਾ ਉਹ ਧਾਰਮਿਕ ਸਮਾਜਿਕ ਪ੍ਰੋਗਰਾਮਾਂ ਨੂੰ ਇਕੱਠੇ ਹੋ ਕੇ ਮਨਾਉਣ ਦਾ ਯਤਨ ਕਰਦੇ। ਪਰ ਕੁਝ ਲੋਕ ਜਿਹੜੇ ਹਮੇਸ਼ਾ ਸਮਾਜ ਵਿੱਚ, ਕੌਮਾਂ ਵਿੱਚ, ਪਰਿਵਾਰਾਂ ਵਿੱਚ ਵਿਤਕਰਾ ਪਾਉਣ ਦੀ ਕੋਸ਼ਿਸ਼ ਕਰਦੇ ਆ, ਉਹ ਹਮੇਸ਼ਾ ਤਾਕ 'ਚ ਰਹਿੰਦੇ ਆ ਕਿ ਕਦੋਂ ਕੋਈ ਇੱਦਾਂ ਦੀ ਘਟਨਾ ਵਾਪਰੇ ਜਿਸ ਦੇ ਉੱਤੇ ਅਸੀਂ ਵੰਡੀ ਪਾਈਏ ਸਾਡੇ ਮਹਾਂਪੁਰਸ਼ਾਂ ਦੇ ਵਿੱਚ, ਸਾਡੇ ਕੌਮੀ ਯੋਧੇ ਜਰਨੈਲਾਂ, ਆਗੂਆਂ, ਸਾਹਿਬਾਨਾਂ ਦੇ ਵਿੱਚ। ਮੈਂ ਇੱਥੇ ਅਪੀਲ ਕਰਨਾ ਚਾਹੁੰਦਾ ਹਾਂ ਕਿ ਜਿਸ ਤਰ੍ਹਾਂ ਤੁਸੀਂ ਅੱਜ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਜੋ ਗੁਰੂ ਗਿਆਨਨਾਥ ਵਾਲਮੀਕੀ ਧਰਮ ਸਮਾਜ ਜਥੇਬੰਦੀ ਦੇ ਸਮੂਹ ਅਹੁਦੇਦਾਰ ਸਾਹਿਬਾਨ, ਸਤਿਕਾਰਯੋਗ ਪੰਜਾਬ ਪ੍ਰਧਾਨ ਯੂਥ ਵਿੰਗ ਦਰਸ਼ਨ ਸਿੰਘ ਜੀ ਮੈਨ ਸਾਹਿਬ, ਜਤਿੰਦਰ ਸ਼ਰਮਾ ਜੀ, PS ਗਮੀ ਕਲਿਆਣ ਜੀ, ਨੈਸ਼ਨਲ ਵਾਈਸ ਪ੍ਰੈਜ਼ੀਡੈਂਟ, ਸੋ ਇਸੇ ਤਰ੍ਹਾਂ ਹੋਰ ਵੀ ਜਿੰਨੇ ਦਰਜਾ ਬਦਰਜਾ ਸਤਿਕਾਰਯੋਗ ਅਹੁਦੇਦਾਰ ਸਾਹਿਬਾਨ, ਸੋ ਮੈਂ ਦੱਸਣਾ ਚਾਹੁੰਦਾ ਕਿ ਹਮੇਸ਼ਾ ਹੀ ਜਥੇਬੰਦੀ ਦਾ ਯਤਨ ਰਿਹਾ ਹੈ, ਸੇਵਾ ਰਹੀ ਹੈ ਕਿ ਅਸੀਂ ਧਾਰਮਿਕ ਸਮਾਜਿਕ ਪ੍ਰੋਗਰਾਮਾਂ ਨੂੰ ਹਮੇਸ਼ਾ ਏਕਤਾ ਤੇ ਸੰਗਠਿਤਤਾ ਨਾਲ ਮਨਾਈਏ, ਕਿਉਂਕਿ ਜਦੋਂ ਸਾਡੀ ਏਕਤਾ ਸੰਗਠਿਤਤਾ ਨਹੀਂ ਹੈ, ਫਿਰ ਸਾਡੇ 'ਚ ਦੁਫਾੜ ਪਾਉਣ ਵਾਲਿਆਂ ਦਾ ਜਿਹੜਾ ਆ ਉਹ ਜ਼ੋਰ ਤੁਹਾਡੇ ਤੇ ਵੱਧਦਾ ਹੈ। ਤੁਸੀਂ ਦੇਖਿਓ ਪਿੰਡਾਂ 'ਚ ਜਦੋਂ ਕਿਤੇ ਆਪਾਂ ਦੇਖਿਆ, ਹੁਣੇ ਨਸ਼ੇ ਦੀ ਗੱਲ ਕਰ ਰਹੇ ਸੀ ਇੰਸਪੈਕਟਰ ਸਾਹਿਬ, ਸੋ ਉਹਨਾਂ ਬਹੁਤ ਵਧੀਆ ਵਿਚਾਰ ਕੀਤੀ ਹੈ। ਸੋ ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ ਕਿ ਜਥੇਬੰਦੀ ਗੁਰੂ ਗਿਆਨਨਾਥ ਵਾਲਮੀਕੀ ਧਰਮ ਸਮਾਜ ਵੱਲੋਂ ਅੱਜ ਤੱਕ ਸ਼ੁਰੂ ਤੋਂ ਲੈ ਕੇ ਹਮੇਸ਼ਾ ਇਹ ਪ੍ਰਣ ਕੀਤਾ ਗਿਆ ਸੀ, ਕਿਉਂਕਿ ਇਹ ਜਿਹੜੀ ਨਸ਼ੇ ਦੀ ਅਲਾਮਤ ਹੈ, ਇਹ ਤੁਹਾਡੇ ਪਰਿਵਾਰਾਂ ਨੂੰ ਖਾਣ ਦੀ ਜਿਹੜੀ ਆ ਸਾਡੇ ਉੱਤੇ ਜਾ ਰਹੀ, ਕਿਉਂਕਿ ਸਾਡੇ ਪਰਿਵਾਰ ਜਿਹੜੇ ਬੱਚੇ ਨੇ, ਜਿਹੜਾ ਪਰਿਵਾਰ ਹੈ ਉਹ ਸਾਡਾ ਹੀ ਹੈ, ਚਾਹੇ ਉਹ ਪੰਜਾਬ ਦੇ ਆ, ਚਾਹੇ ਪੰਜਾਬ ਤੋਂ ਬਾਹਰ ਦੇ ਆ, ਕਿਉਂਕਿ ਜਿਨ੍ਹਾਂ ਦੇ ਘਰਾਂ 'ਚ ਇਹ ਨਸ਼ਾ ਵੜਦਾ ਆ, ਇਹ ਉਹਨਾਂ ਨੂੰ ਪਤਾ ਹੁੰਦਾ। ਇਸ ਕਰਕੇ ਇਹ ਜਿਹੜਾ ਸਹਿਯੋਗ ਹੈ, ਹਮੇਸ਼ਾ ਜਥੇਬੰਦੀ ਦੇ ਆਗੂ ਸਾਹਿਬਾਨ ਸਤਿਕਾਰਯੋਗ ਹਮੇਸ਼ਾ ਪੁਲਿਸ ਦੇ ਨਾਲ ਰਲ ਕੇ ਉਹਨਾਂ ਜਿਹੜੇ, ਜਾਣੀ ਕਿ ਸਮਝੋ ਸਮਾਜ ਦੇ ਉਹ ਬੁਰੇ ਅਨਸਰ ਨੇ, ਜਿਹੜੇ ਆਪਣੇ ਮਹਿਲ ਬਣਾ ਕੇ ਆਪਣੇ ਪਰਿਵਾਰਾਂ ਦੇ ਢਿੱਡਾਂ ਨੂੰ ਵੱਢ ਕੇ ਉਹਨਾਂ ਨੂੰ ਨਸ਼ੇ ਦੀ ਅਲਾਮਤ 'ਚ ਲਾ ਕੇ ਆਪਣੇ ਕੋਠੀਆਂ ਕਾਰਾਂ ਜਿਹੜੀਆਂ ਵੱਡੀਆਂ ਲੈਣਾ ਚਾਹੁੰਦੇ ਆ। ਮੈਂ ਇੱਥੋਂ ਅਪੀਲ ਕਰਨਾ ਚਾਹੁੰਦਾ ਕਿ ਇੱਦਾਂ ਦੇ ਘਟਨਾ ਤੋਂ ਬਾਜ਼ ਆਓ। ਉਹ ਛੱਡ ਕੇ ਆਪਣੇ ਬੱਚਿਆਂ ਵੱਲ ਵੇਖੋ, ਆਪਣੇ ਪੰਜਾਬ ਵੱਲ ਵੇਖੋ, ਆਪਣੇ ਦੇਸ਼ ਵੱਲ ਵੇਖੋ। ਆਪਣੇ ਦੇਸ਼ ਨੂੰ ਆਪਾਂ ਤਰੱਕੀ ਤੇ ਉੱਨਤੀ ਦੇ ਰਾਹ ਤੇ ਖੜ੍ਹਾ ਕਰਨਾ ਹੈ, ਨਾ ਕਿ ਉਹਨੂੰ ਕਮਜ਼ੋਰ ਕਰਕੇ ਆਪਣੇ ਬੱਚਿਆਂ ਨੂੰ ਜਿਹੜਾ ਆ ਅਸੀਂ